ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਸਟਰ ਕੈਡਰ ਦੇ ਸਿਲੇਬਸ ਅਕੋਰਡਿੰਗ ਪ੍ਰਸ਼ਨ ਸ਼ੁਰੂ ਕੀਤੇ ਸੀ ਆਪਾਂ, ਤੇ ਪਹਿਲਾ ਪਾਰਟ ਆਪਾਂ ਕਰ ਚੁੱਕੇ ਹਾਂ। ਤੁਸੀਂ ਡਿਸਕ੍ਰਿਪਸ਼ਨ 'ਚ ਦੇਖ ਸਕਦੇ ਹੋ, ਜਿਸ ਵਿੱਚ 25 ਪ੍ਰਸ਼ਨ ਸੀਗੇ ਭਾਈ ਵੀਰ ਸਿੰਘ ਜੀ ਨਾਲ ਸੰਬੰਧਿਤ, ਤੇ ਅੱਜ ਆਪਾਂ ਦੂਜਾ ਪਾਰਟ ਕਰਾਂਗੇ ਤੇ ਇਹਦੇ ਵਿੱਚ ਵੀ 25 ਤੋਂ ਜ਼ਿਆਦਾ ਪ੍ਰਸ਼ਨ ਹੋਣਗੇ, ਜਿਹੜੇ ਕਿ ਕਾਫੀ ਤੁਹਾਡੇ ਮਾਸਟਰ ਕੈਡਰ ਦੀ ਤਿਆਰੀ ਲਈ ਲਾਹੇਵੰਦ ਹੋਣਗੇ। ਇਸ ਤੋਂ ਇਲਾਵਾ ਅਗਰ ਆਪਣੇ ਪੁਰਾਣੇ ਪ੍ਰੀਵੀਅਸ ਤੁਸੀਂ ਮੈਰਿਟ ਚੈੱਕ ਕਰਨਾ ਚਾਹੁੰਦੇ ਹੋ, ਜਿਵੇਂ 2016 ਵਿੱਚ, 2017 ਵਿੱਚ ਅਤੇ 2021 ਅਤੇ 23 ਦੇ ਵਿੱਚ ਜਿਹੜੇ ਮਾਸਟਰ ਕੈਡਰ ਹੋਏ ਸੀ, ਉਹਨਾਂ ਦੀ ਕਿਵੇਂ ਮੈਰਿਟ ਬਣੀ ਸੀ, ਕਿੰਨੀ ਗਈ ਸੀ ਮੈਰਿਟ, ਉਹ ਸਾਰੀ ਦੀ ਇੱਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਪੁਰਾਣੀ ਵੀਡੀਓ ਜੋ ਹੈ ਭਾਈ ਵੀਰ ਸਿੰਘ ਦੀ, ਉਹਦੇ ਨੀਚੇ ਹੀ ਦਿੱਤੀ ਹੋਏਗੀ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋ ਵਧਾਂਗੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਖਾਲਸਾ ਟਰੈਕਟ ਸੁਸਾਇਟੀ ਕਿਸ ਟਾਈਟਲ ਦੇ ਅੰਤਰਗਤ ਕੰਮ ਕਰਦੀ ਸੀ? ਆਪਸ਼ਨ ਨੇ ਨਿਰਵੈਰ, ਸਿੰਘ ਸਭਾ, ਖਾਲਸਾ, ਨਿਰਗੁਣਿਆਰਾ। ਇਹਦੇ ਵਿੱਚ ਜੋ ਸਹੀ ਆਪਸ਼ਨ ਹੈ ਉਹ ਹੈ ਨਿਰਗੁਣਿਆਰਾ। ਸੋ ਵਧਾਂਗੇ ਅਗਲੇ ਪ੍ਰਸ਼ਨ ਵੱਲ। ਖਾਲਸਾ ਸਮਾਚਾਰ ਨੂੰ 1990 ਤੋਂ ਕਿੱਥੇ ਪ੍ਰਕਾਸ਼ਿਤ ਕੀਤਾ ਜਾਂਦਾ ਸੀ? ਜਿਵੇਂ ਕਿ ਤੁਹਾਨੂੰ ਦੱਸਿਆ ਸੀ, 1990 ਪਹਿਲਾਂ ਅੰਮ੍ਰਿਤਸਰ ਵਿੱਚ ਪ੍ਰਕਾਸ਼ਿਤ ਹੁੰਦਾ ਸੀ, ਅਤੇ ਹੁਣ ਉਹਨਾਂ ਪੁੱਛਿਆ 1990 ਤੋਂ ਬਾਅਦ ਕਿੱਥੇ ਪ੍ਰਕਾਸ਼ਿਤ ਕੀਤਾ ਜਾਂਦਾ ਸੀ। ਸੋ ਆਪਸ਼ਨ ਨੇ ਤੁਹਾਡੇ ਸਾਹਮਣੇ ਦਿੱਲੀ, ਆਗਰਾ, ਜਲੰਧਰ ਅਤੇ ਅੰਮ੍ਰਿਤਸਰ। ਸੋ ਇਹਦੇ ਵਿੱਚ ਜਿਹੜੀ ਆਪਸ਼ਨ ਏ ਆ, ਦਿੱਲੀ, ਉਹ ਬਿਲਕੁਲ ਸਹੀ ਆ। ਪਹਿਲਾਂ ਇਹ ਸੀ, ਬਾਅਦ ਵਿੱਚ ਦਿੱਲੀ ਹੋ ਗਿਆ ਸੀ 1990 ਤੋਂ ਬਾਅਦ। ਅਗਲਾ ਵਧਾਂਗੇ ਪ੍ਰਸ਼ਨ। ਨੈਕਸਟ ਪ੍ਰਸ਼ਨ ਹੈ, ਪੰਜਾਬੀ ਭਾਸ਼ਾ ਦਾ ਸ਼ੇਕਸਪੀਅਰ ਕਿਸ ਨੂੰ ਕਿਹਾ ਜਾਂਦਾ? ਭਾਈ ਵੀਰ ਸਿੰਘ, ਮੋਹਨ ਸਿੰਘ, ਪੂਰਨ ਸਿੰਘ ਅਤੇ ਅਮਰਤਾ ਵਿਰਕ। ਮੈਨੂੰ ਲੱਗਦਾ ਇਹ ਵਿੱਚ ਦੱਸਣ ਦੀ ਜ਼ਰੂਰਤ ਨਹੀਂ, ਇਹਦਾ ਏ ਆਪਸ਼ਨ ਬਿਲਕੁਲ ਸਹੀ ਹੈ, ਭਾਈ ਵੀਰ ਸਿੰਘ। ਵਧਾਂਗੇ, ਇਹਨਾਂ ਨੂੰ ਪੰਜਾਬੀ ਭਾਸ਼ਾ ਦਾ ਸ਼ੇਕਸਪੀਅਰ ਕਿਹਾ ਜਾਂਦਾ ਸੀ, ਇਹਦੇ ਸ਼ੇਕਸਪੀਅਰ ਲਿਖਿਆ ਹੋਇਆ ਵਾ। ਸੋ ਭਾਈ ਵੀਰ ਸਿੰਘ ਜੀ ਦੀ ਕਵਿਤਾ ਟੁਕੜੀ ਜਗ ਤੋਂ ਪਿਆਰੀ ਦਾ ਅਨੁਵਾਦ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਹੈ? A Valley Beautiful, A Valley Nonpareil, Kashmir Valley, The Beauty of Valley. ਸੋ ਇਹਦੇ ਵਿੱਚ ਜਿਹੜੀ ਸੈਕਿੰਡ ਆਪਸ਼ਨ ਆ ਬਿਲਕੁਲ ਸਹੀ ਆ। ਵਧਾਂਗੇ ਅਗਲੇ ਪ੍ਰਸ਼ਨ ਵੱਲ।
ਇੱਕ ਆਪਸ਼ਨ ਹੀ ਉੜ ਗਈ, ਕੋਈ ਨਹੀਂ। ਭਾਈ ਵੀਰ ਸਿੰਘ ਜੀ ਨੂੰ ਪੰਜਾਬੀ ਦਾ ਰਿਸ਼ੀ ਜੋਗੀ ਕਿਸ ਨੇ ਕਿਹਾ? ਮੋਹਨ ਸਿੰਘ ਦੀਵਾਨਾ, ਧਨੀ ਰਾਮ ਚਾਤ੍ਰਿਕ ਜਾਂ ਖੁਸ਼ਵੰਤ ਸਿੰਘ? ਇਹਦੇ ਵਿੱਚ ਜਿਹੜੀ ਪਹਿਲੀ ਆਪਸ਼ਨ ਆ, ਉਹ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਰਿਸ਼ੀ ਜੋਗੀ ਕਿਹਾ ਸੀਗਾ ਮੋਹਨ ਸਿੰਘ ਦੀਵਾਨਾ ਨੇ। ਠੀਕ। ਕਿਸ ਅਖਬਾਰ ਦੇ ਕਰਵਾਏ ਗਏ ਸਰਵੇ ਵਿੱਚ ਭਾਈ ਵੀਰ ਸਿੰਘ 20ਵੀਂ ਸਦੀ ਦੇ ਸਭ ਤੋਂ ਪ੍ਰਭਾਵਸ਼ਾਲੀ ਸਿੱਖ ਐਲਾਨੇ? ਅਜੀਤ, ਦਾ ਟ੍ਰਿਬਿਊਨ, ਹਿੰਦੁਸਤਾਨ ਟਾਈਮਜ਼ ਤੇ ਸਵੇਰਾ। ਕਿਹੜਾ ਹੋ ਸਕਦਾ? ਆਪਸ਼ਨ ਨੰਬਰ ਸੀ, ਹਿੰਦੁਸਤਾਨ ਟਾਈਮ ਬਿਲਕੁਲ ਸਹੀ ਆ। ਹਿੰਦੁਸਤਾਨ ਟਾਈਮ ਨੇ 20ਵੀਂ ਸਦੀ ਵਿੱਚ ਭਾਈ ਵੀਰ ਸਿੰਘ ਨੂੰ ਸਭ ਤੋਂ ਪ੍ਰਭਾਵਸ਼ਾਲੀ ਸਿੱਖ ਐਲਾਨਿਆ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਭਾਈ ਵੀਰ ਸਿੰਘ ਜੀ ਦੀ ਅਗਵਾਈ ਵਿੱਚ ਆਨੰਦ ਮੈਰਿਜ ਐਕਟ ਪਾਸ ਹੋਇਆ। ਕਦੋਂ ਹੋਇਆ? 1909, 1915, 1920, 1925। ਇਹ ਕੱਲ੍ਹ ਵੀ ਮੈਂ ਪ੍ਰਸ਼ਨਾਂ ਵਿੱਚ ਇਹ ਪ੍ਰਸ਼ਨ ਸੀਗਾ। ਇਹਦਾ ਸਹੀ ਆਪਸ਼ਨ 1909। ਵਧਾਂਗੇ ਅਗਲੇ ਪ੍ਰਸ਼ਨ ਵੱਲ। ਭਾਈ ਵੀਰ ਸਿੰਘ ਨੇ ਪੰਜਾਬ ਐਂਡ ਸਿੰਧ ਬੈਂਕ ਦੀ ਨੀਂਹ ਕਦੋਂ ਰੱਖੀ? 1908, 1909, 1910 ਤੇ 1911। ਤੇ ਇਹਦੀ ਜਿਹੜੀ ਪਹਿਲੀ ਆਪਸ਼ਨ ਆ, ਬਿਲਕੁਲ ਸਹੀ ਹੈ, ਤੇ ਸਾਰੇ ਬੱਚਿਆਂ ਨੂੰ ਆਉਂਦਾ ਹੀ ਹੋਏਗਾ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਭਾਈ ਵੀਰ ਸਿੰਘ ਜੀ ਨੂੰ ਅਭਿਨੰਦਨ ਗ੍ਰੰਥ ਪ੍ਰਾਪਤ ਹੋਇਆ 1954, 55, 56 ਤੇ 57। ਕਿਹੜੀ ਆਪਸ਼ਨ ਸਹੀ ਲੱਗ ਰਹੀ ਤੁਹਾਨੂੰ? ਇਹਦੇ ਵਿੱਚ 1954 ਬਿਲਕੁਲ ਸਹੀ ਆ। 1955 ਸਾਹਿਤ ਅਕਾਦਮੀ ਅਵਾਰਡ ਉਹਨਾਂ ਨੂੰ ਮਿਲਿਆ ਸੀ। ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਮੇਰੇ ਸਾਈਓ ਜੀਆਂ ਲਈ। ਅਤੇ ਜਿਹੜਾ 1956 ਵਾ, ਇਹਦੇ ਲਈ ਮਿਲਿਆ ਸੀਗਾ ਪਦਮ ਭੂਸ਼ਣ। ਪਦਮ ਭੂਸ਼ਣ ਮਿਲਿਆ ਸੀਗਾ 1956 ਵਿੱਚ। ਸੋ ਨੈਕਸਟ ਪ੍ਰਸ਼ਨ ਵੱਲ ਵਧਾਂਗੇ। ਪੰਜਾਬੀ ਮਹਿਕਮਾ ਨੇ ਸਭ ਤੋਂ ਪਹਿਲਾਂ ਕਿਸ ਨੂੰ ਸਨਮਾਨਿਤ ਕੀਤਾ ਸੀ? ਪੰਜਾਬੀ ਮਹਿਕਮਾ ਜੋ ਹੈ ਹੁਣ ਅਜੋਕੇ ਸਮੇਂ ਵਿੱਚ ਹੈ ਭਾਸ਼ਾ ਵਿਭਾਗ, ਠੀਕ ਹੈ। ਅਤੇ ਪਹਿਲਾਂ ਸਨਮਾਨ ਕਿਸ ਨੂੰ ਕੀਤਾ ਸੀ? ਪੂਰਨ ਸਿੰਘ ਨੂੰ, ਭਾਈ ਵੀਰ ਸਿੰਘ ਨੂੰ, ਧਨੀ ਰਾਮ ਚਾਤ੍ਰਿਕ। ਸੋ ਇਹ ਦੋਨੋਂ ਨਹੀਂ ਹੈ, ਇਹ ਵੀ ਨਹੀਂ ਹੈ, ਅਤੇ ਭਾਈ ਵੀਰ ਸਿੰਘ ਇਹਦਾ ਸਹੀ ਉੱਤਰ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਭਾਈ ਵੀਰ ਸਿੰਘ ਜੀ ਨੂੰ ਅਭਿਨੰਦਨ ਗ੍ਰੰਥ ਕਿੱਥੇ ਪ੍ਰਾਪਤ ਹੋਇਆ? ਆਪਸ਼ਨ ਨੇ ਬੰਬਈ, ਮਦਰਾਸ, ਦਿੱਲੀ, ਅੰਮ੍ਰਿਤਸਰ। ਇਹ ਤਿੰਨ ਆਪਸ਼ਨ ਨਹੀਂ ਹੈ, ਸੋ ਸਹੀ ਆਪਸ਼ਨ ਹੈ ਬੰਬਈ। ਬੰਬਈ ਵਿੱਚ ਅਭਿਨੰਦਨ ਗ੍ਰੰਥ ਪ੍ਰਾਪਤ ਕੀਤਾ ਸੀ ਭਾਈ ਵੀਰ ਸਿੰਘ ਜੀ ਨੇ। ਭਾਈ ਵੀਰ ਸਿੰਘ ਜੀ ਮੈਮੋਰੀਅਲ ਕਿੱਥੇ ਸਥਿਤ ਹੈ? ਅੰਮ੍ਰਿਤਸਰ, ਦਿੱਲੀ, ਲਾਹੌਰ, ਜਲੰਧਰ। ਭਾਈ ਵੀਰ ਸਿੰਘ ਜੀ ਮੈਮੋਰੀਅਲ, ਇਹ ਆਪਸ਼ਨ ਨਹੀਂ ਸਹੀ, ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ, ਇਹ ਆਪਸ਼ਨ ਸਹੀ। ਅੰਮ੍ਰਿਤਸਰ ਵਿੱਚ ਭਾਈ ਵੀਰ ਸਿੰਘ ਜੀ ਮੈਮੋਰੀਅਲ ਬਣਿਆ ਹੋਇਆ।
ਸੋ ਅਗਲਾ ਪ੍ਰਸ਼ਨ ਹੈ, ਭਾਈ ਵੀਰ ਸਿੰਘ ਸਾਹਿਤ ਸਦਨ ਕਿੱਥੇ ਹੈ? ਸੋ ਆਪਸ਼ਨ ਹੈ ਅੰਮ੍ਰਿਤਸਰ, ਦਿੱਲੀ, ਲਾਹੌਰ, ਜਲੰਧਰ। ਅੰਮ੍ਰਿਤਸਰ ਨਹੀਂ ਹੈ, ਇਹਦੇ ਬਾਰੇ ਮੈਂ ਦੱਸਦਾ ਤੁਹਾਨੂੰ। ਲਾਹੌਰ ਨਹੀਂ ਹੈ, ਜਲੰਧਰ ਨਹੀਂ ਹੈ, ਸੋ ਇਹੀ ਹੈ, ਭਾਈ ਵੀਰ ਸਿੰਘ ਸਾਹਿਤ ਸਦਨ ਹੈ ਦਿੱਲੀ ਵਿੱਚ। ਸੋ ਵਧਾਂਗੇ ਅਗਲੇ ਪ੍ਰਸ਼ਨ ਵਿੱਚ। ਭਾਈ ਵੀਰ ਸਿੰਘ ਸਾਹਿਤ ਕਿਸ ਯੂਨੀਵਰਸਿਟੀ ਨੇ ਤਿਆਰ ਕੀਤਾ? ਆਪਸ਼ਨ ਤੁਹਾਡੇ ਸਾਹਮਣੇ ਨੇ: ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ। ਇਹਦੇ ਵਿੱਚ ਜੋ ਪਹਿਲਾ ਆਪਸ਼ਨ ਹੈ, ਉਹ ਬਿਲਕੁਲ ਸਹੀ ਹੈ। ਉਹਨਾਂ ਨੇ ਭਾਈ ਵੀਰ ਸਿੰਘ ਸਾਹਿਤ ਯੂਨੀਵਰਸਿਟੀ ਜੋ ਹੈ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ। ਭਾਈ ਵੀਰ ਸਿੰਘ ਨੇ ਸਾਹਿਤ ਸਦਨ ਦੀ ਸਥਾਪਨਾ ਕੀਤੀ, ਕਦੋਂ ਕੀਤੀ? ਭਾਈ ਵੀਰ ਸਿੰਘ ਜੀ ਸਾਹਿਤ ਸਦਨ ਦੀ ਸਥਾਪਨਾ ਕੀਤੀ। ਭਾਈ ਵੀਰ ਸਿੰਘ ਜੀ ਦਾ ਜੋ ਸਾਹਿਤ ਸਦਨ ਹੈ, ਉਹ ਕਿੱਥੇ ਸਥਾਪਿਤ ਹੋਇਆ ਸੀ? ਉਹਨਾਂ ਦੀ ਸਥਾਪਨਾ ਉਹ ਤਾਂ ਪਤਾ ਹੀ ਹੈ ਕਿੱਥੇ ਹੋਇਆ ਸੀ, ਉਹ ਦਿੱਲੀ ਵਿੱਚ ਹੋਇਆ ਸੀ। ਅਤੇ ਇਹਨਾਂ ਦੀ ਸਥਾਪਨਾ ਕਦੋਂ ਹੋਈ ਸੀ, ਇਹ ਵੀ ਪ੍ਰਸ਼ਨ ਹੈ। ਅਤੇ ਆਪਸ਼ਨਾਂ ਨੇ 72, 73, 74 ਅਤੇ 75। ਇਹ ਜਿਹੜੀ ਪਹਿਲੀ ਆਪਸ਼ਨ ਆ 72, ਬਿਲਕੁਲ ਸਹੀ ਹੈ। 100ਵੇਂ ਸਾਲ ਹੋਇਆ ਸੀ, 1872 'ਚ ਭਾਈ ਵੀਰ ਸਿੰਘ ਜੀ ਦਾ ਜਨਮ ਹੋਇਆ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਜਸਵੰਤ ਸਿੰਘ ਨੇਕੀ ਭਾਈ ਵੀਰ ਸਿੰਘ ਸਦਨ ਦੇ ਕੀ ਰਹੇ ਸੀ? ਆਪਸ਼ਨ ਨੇ ਪ੍ਰਧਾਨ, ਉਪ ਪ੍ਰਧਾਨ, ਖਜ਼ਾਨਚੀ, ਕਲਰਕ। ਇਹਦੇ ਵਿੱਚ ਜਿਹੜੀ ਦੂਜੀ ਆਪਸ਼ਨ ਹੈ, ਬਿਲਕੁਲ ਸਹੀ ਆ। ਭਾਈ ਵੀਰ ਸਿੰਘ ਜੀ ਦੇ ਜਨਮ ਸ਼ਤਾਬਦੀ ਤੇ ਕਿੰਨੇ ਰੁਪਏ ਦੀ ਡਾਕ ਟਿਕਟ ਸ਼ੁਰੂ ਕੀਤੀ ਸੀ? ਇਹ ਦੱਸੋ ਕੀ ਲਿਖਿਆ ਹੋਇਆ। ਇਹ ਲਿਖਿਆ ਹੋਇਆ ਵਾ 1972। 1972 ਨੂੰ ਇੱਕ ਟਿਕਟ ਜਾਰੀ ਕੀਤੀ ਸੀ ਡਾਕ ਵੱਲੋਂ। ਉਹ ਕਿਹੜੀ ਸੀ? 20 ਸੀ, 50 ਸੀ ਜਾਂ 100 ਰੁਪਏ ਦੀ ਸੀ ਜਾਂ 75 ਰੁਪਏ ਦੀ ਸੀ? ਇਹ ਜਿਹੜਾ ਇਹ ਆਪਸ਼ਨ ਆ, ਬਿਲਕੁਲ ਸਹੀ ਹੈ, 20 ਰੁਪਏ ਦੀ ਟਿਕਟ ਜਾਰੀ ਕੀਤੀ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਸੋ ਇਹ ਚੀਜ਼ਾਂ ਨੋਟ ਕਰਿਓ। ਹੁਣ ਟਿਕਟ ਦੀ ਗੱਲ ਆ ਰਹੀ ਸੀ, ਉਹਦੇ ਵਿੱਚ ਦੇਖੋ, ਗੁਰਮੁਖ ਸਿੰਘ ਮੁਸਾਫਿਰ ਜੀ ਦੇ ਨਾਮ 'ਤੇ ਜੋ ਡਾਕ ਟਿਕਟ ਜਾਰੀ ਹੋਈ ਸੀ, 2001 ਵਿੱਚ ਹੋਈ ਸੀ। ਭਾਈ ਵੀਰ ਸਿੰਘ ਜੀ ਦੇ ਨਾਮ 'ਤੇ ਡਾਕ ਟਿਕਟ ਜਾਰੀ ਹੋਈ ਸੀ 1972, ਜਿਹੜੀ ਮੈਂ 20 ਰੁਪਏ ਆਲਰੇਡੀ ਦੱਸ ਚੁੱਕਿਆ। ਬਲਵੰਤ ਗਾਰਗੀ ਜੀ ਦੇ ਨਾਮ 'ਤੇ ਵੀ ਡਾਕ ਟਿਕਟ ਜਾਰੀ ਹੋਈ ਸੀ, ਉਹ 2017 ਵਿੱਚ ਹੋਈ ਸੀ। ਹੋ ਸਕਦਾ ਹੋਰ ਸਾਹਿਤਕਾਰਾਂ ਦੇ ਨਾਮ 'ਤੇ ਵੀ ਜਾਰੀ ਹੋਵੇ, ਮੈਨੂੰ ਇਹਨਾਂ ਤਿੰਨਾਂ ਬਾਰੇ ਪਤਾ ਵੈਸੇ। ਵਧਾਂਗੇ ਅਗਲੇ ਪ੍ਰਸ਼ਨ ਪਰ।
ਭਾਈ ਵੀਰ ਸਿੰਘ ਜੀ ਦੀਆਂ ਕਵਿਤਾਵਾਂ ਕਿਸ ਰੂਪਾਕਾਰ ਅੰਤਰਗਤ ਆਉਂਦੀਆਂ ਨੇ? ਗਜ਼ਲ, ਗੀਤ, ਸੰਬੋਧਨੀ ਗੀਤ ਤੇ ਪ੍ਰਗੀਤ। ਇਹ ਸਾਰਿਆਂ ਨੂੰ ਆਉਂਦਾ ਹੋਏਗਾ। ਇਹਦੀ ਡੀ ਆਪਸ਼ਨ ਬਿਲਕੁਲ ਸਹੀ ਆ। ਸੋ ਵਧਾਂਗੇ ਅਗਲੇ ਪ੍ਰਸ਼ਨ ਵੱਲ। ਭਾਈ ਵੀਰ ਸਿੰਘ ਜੀਵਨ ਤੇ ਰਚਨਾ ਕਿਸ ਨੇ ਰਚੀ? ਆਪਸ਼ਨ ਹੈ ਸੁਰਿੰਦਰ ਸਿੰਘ ਕੋਹਲੀ, ਸੰਤ ਸਿੰਘ ਸੇਖੋਂ, ਬਲਵੀਰ ਸਿੰਘ, ਪੂਰਨ ਸਿੰਘ। ਇਹ ਜਿਹੜੀ ਪਹਿਲੀ ਆਪਸ਼ਨ ਆ, ਬਿਲਕੁਲ ਸਹੀ ਹੈ। ਸੁਰਿੰਦਰ ਸਿੰਘ ਕੋਹਲੀ ਨੇ ਭਾਈ ਵੀਰ ਸਿੰਘ ਦੀ ਜੀਵਨ ਤੇ ਰਚਨਾ ਦੀ ਰਚਨਾ ਕੀਤੀ। ਭਾਈ ਵੀਰ ਸਿੰਘ ਜੀਵਨ ਤੇ ਰਚਨਾ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਹੋਈ? ਆਪਸ਼ਨ ਨੇ 1973, 74, 75 ਤੇ 76। ਜਿਨ੍ਹਾਂ ਨੇ 1973 ਸੋਚਿਆ, ਬਿਲਕੁਲ ਸਹੀ ਸੋਚਿਆ। 1973 ਵਿੱਚ ਹੀ ਭਾਈ ਵੀਰ ਸਿੰਘ ਜੀਵਨ ਤੇ ਰਚਨਾ ਜੋ ਸੁਰਿੰਦਰ ਸਿੰਘ ਕੋਹਲੀ ਨੇ ਰਚੀ ਸੀ, ਉਹ 1973 ਵਿੱਚ ਪ੍ਰਕਾਸ਼ਿਤ ਹੋਈ। ਭਾਈ ਵੀਰ ਸਿੰਘ ਜੀ ਨੂੰ ਗੁਰਬਾਣੀ ਦਾ ਵਿਆਖਿਆਕਾਰ ਕਿਸ ਨੇ ਆਖਿਆ? ਆਪਸ਼ਨ ਹੈ ਰਤਨ ਸਿੰਘ ਜੱਗੀ, ਸੰਤ ਸਿੰਘ ਸੇਖੋਂ, ਪਿਆਰਾ ਸਿੰਘ ਪਦਮ ਤੇ ਪ੍ਰੀਤਮ ਸਿੰਘ। ਇਹ 'ਚ ਪਹਿਲੀ ਆਪਸ਼ਨ ਬਿਲਕੁਲ ਸਹੀ ਆ। ਰਤਨ ਸਿੰਘ ਜੱਗੀ ਨੇ ਗੁਰਬਾਣੀ ਦਾ ਵਿਆਖਿਆਕਾਰ ਕਿਹਾ ਸੀਗਾ ਭਾਈ ਵੀਰ ਸਿੰਘ ਜੀ ਨੂੰ। ਭਾਈ ਵੀਰ ਸਿੰਘ ਜੀ ਨੇ ਕਿਸ ਸੁਸਾਇਟੀ ਦੇ ਸਮਰੂਪ ਖਾਲਸਾ ਟਰੈਕਟ ਸੁਸਾਇਟੀ ਨੀਂਹ ਰੱਖੀ? ਇਹਦੇ ਵਿੱਚ ਜੋ ਆਪਸ਼ਨ ਨੇ ਤੁਹਾਡੇ ਕੋਲੇ, ਉਹ ਨੇ Arya Tract, Christian Tract, Ahmadiyya Tract, Singh Tract. ਇਹਦੇ 'ਚ ਇਹ ਕਹਿਣਾ ਚਾਹ ਰਹੇ ਨੇ ਇਹ ਕਿ ਭਾਈ ਵੀਰ ਸਿੰਘ ਜੀ ਨੇ ਕਿਹਨਾਂ ਦੇ ਮੁਕਾਬਲੇ ਖਾਲਸਾ ਟਰੈਕਟ ਸ਼ੁਰੂ ਕੀਤਾ ਸੀ? ਇਹਨਾਂ ਨੇ ਜਿਹੜੀ ਬੀ ਆਪਸ਼ਨ ਬਿਲਕੁਲ ਸਹੀ ਆ, ਇਹਨਾਂ ਨੇ ਕ੍ਰਿਸਚਨ ਟਰੈਕਟ ਦੇ ਮੁਕਾਬਲੇ ਖਾਲਸਾ ਟਰੈਕਟ ਸ਼ੁਰੂ ਕੀਤਾ ਸੀ। ਭਾਈ ਵੀਰ ਸਿੰਘ ਸਾਹਿਤ ਸਦਨ ਦੀ ਨੀਂਹ ਕਿਸ ਨੇ ਰੱਖੀ? ਗੁਰਮੁਖ ਸਿੰਘ ਮੁਸਾਫਰ, ਵੀ ਵੀ ਗਿਰੀ, ਅਟਲ ਬਿਹਾਰੀ ਵਾਜਪਾਈ ਜਾਂ ਸੰਜੇ ਗਾਂਧੀ? ਇਹਦੀ ਸੈਕੰਡ ਆਪਸ਼ਨ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਪ੍ਰੀਤਮ ਸਿੰਘ ਸਫੀਰ ਨੇ ਕਿਸ ਨੂੰ ਧੁਰ ਦਰਗਾਹ ਦੀ ਚੀਜ਼ ਮੰਨਦਾ ਹੈ? ਕਿਸ ਨੂੰ ਧੁਰ ਦਰਗਾਹ ਦੀ ਚੀਜ਼ ਮੰਨਦਾ ਹੈ ਪ੍ਰੀਤਮ ਸਿੰਘ ਸਫੀਰ? ਪੂਰਨ ਸਿੰਘ, ਹੀਰਾ ਸਿੰਘ ਦਰਦ, ਪ੍ਰੀਤਮ ਸਿੰਘ ਸਫੀਰ ਖੁਦ ਨੂੰ ਜਾਂ ਫਿਰ ਭਾਈ ਵੀਰ ਸਿੰਘ ਨੂੰ? ਇਹ 'ਚ ਡੀ ਆਪਸ਼ਨ ਆ ਬਿਲਕੁਲ ਸਹੀ ਹੈ। ਭਾਈ ਵੀਰ ਸਿੰਘ ਨੂੰ ਧੁਰ ਦਰਗਾਹ ਦੀ ਚੀਜ਼ ਮੰਨਦਾ ਹੈ ਪ੍ਰੀਤਮ ਸਿੰਘ ਸਫੀਰ। ਧੁਰ ਦਰਗਾਹ ਰਚਨਾ ਕਿਸ ਦੀ ਹੈ? ਆਪਸ਼ਨ ਹੈ ਪ੍ਰੀਤਮ ਸਿੰਘ, ਜਸਵੰਤ ਕੰਵਲ, ਗੁਰਦਿਆਲ ਸਿੰਘ, ਭਾਈ ਵੀਰ ਸਿੰਘ। ਕਿਹੜੀ ਆਪਸ਼ਨ ਹੈ ਇਹ? ਨਹੀਂ ਹੈ, ਇਹ ਵੀ ਨਹੀਂ ਹੈ, ਇਹ ਵੀ ਨਹੀਂ ਹੈ। ਸੋ ਆਪਸ਼ਨ ਹੈ ਬੀ, ਜਸਵੰਤ ਕੰਵਲ ਦੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਗੁਰਪ੍ਰਤਾਪ ਸੂਰਜ ਗ੍ਰੰਥ ਦੀ ਭੂਮਿਕਾ ਕਿਸ ਨੇ ਲਿਖੀ? ਪ੍ਰੀਤਮ ਸਿੰਘ ਨੇ, ਤੇਜਾ ਸਿੰਘ ਨੇ, ਕਮਲਾ ਅਕਾਲੀ ਤੇ ਭਾਈ ਵੀਰ ਸਿੰਘ।
ਇਹ ਜਿਹੜੀ ਆਪਸ਼ਨ ਹੈ ਡੀ ਬਿਲਕੁਲ ਸਹੀ ਹੈ। ਭਾਈ ਵੀਰ ਸਿੰਘ ਨੇ ਗੁਰਪ੍ਰਤਾਪ ਸੂਰੀ ਗ੍ਰੰਥ ਦੀ ਭੂਮਿਕਾ ਲਿਖੀ। ਭਾਈ ਵੀਰ ਸਿੰਘ ਸਾਹਿਤ ਕੋਸ਼ ਤਾਂ ਸੇਮ ਪਹਿਲਾਂ ਹੀ ਆਲਰੇਡੀ ਕਰਵਾ ਚੁੱਕੇ ਹਾਂ ਜੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਸੋ ਇਹ ਸੀ ਆਪਣੇ ਅੱਜ ਦੇ ਪ੍ਰਸ਼ਨ। ਉਮੀਦ ਕਰਦਾ ਤੁਹਾਨੂੰ ਇਹ ਪ੍ਰਸ਼ਨ ਬਹੁਤ ਵਧੀਆ ਲੱਗੇ ਹੋਣਗੇ। ਹੁਣ ਜਿਹੜੀ ਅੱਗੇ ਭਾਈ ਵੀਰ ਸਿੰਘ ਦਾ ਪਾਰਟ ਆਏਗਾ ਥਰਡ, ਉਹ ਨਿਰੋਲ ਭਾਈ ਵੀਰ ਸਿੰਘ ਜੀ ਦੇ ਸਾਹਿਤ 'ਤੇ ਹੋਏਗਾ। ਹੁਣ ਜੋ ਸੀਗਾ ਉਹਨਾਂ ਨਾਲ ਸੰਬੰਧਿਤ ਸੀ, ਜੋ ਚੀਜ਼ਾਂ ਹੋਈਆਂ ਨੇ, ਜਿਵੇਂ ਪੁਰਸਕਾਰ ਹੋ ਗਏ, ਠੀਕ ਹੈ, ਜਾਂ ਉਹਨਾਂ ਨੇ ਕਿਤੇ ਭੂਮਿਕਾ ਲਿਖੀ ਹੈ ਜਾਂ ਹੋਰ ਕੋਈ ਉਹਨਾਂ ਨਾਲ ਸੰਬੰਧਿਤ ਚੀਜ਼ਾਂ ਸੀ ਉਹ। ਅਤੇ ਹੁਣ ਜੋ ਅਗਲਾ ਪਾਰਟ ਹੋਏਗਾ ਉਹ ਨਿਰੋਲ ਹੀ ਸਾਹਿਤ ਦੇ ਉੱਤੇ ਹੋਏਗਾ, ਉਹ ਵੀ ਜਲਦ ਅਪਲੋਡ ਕਰਾਂਗੇ। ਅਤੇ ਜਿਹੜੀ ਪੁਰਾਣੀ ਵੀਡੀਓ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਦਿੱਤਾ ਹੋਇਆ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਅਤੇ ਉਸ ਦੇ ਨਾਲ ਹੀ ਤੁਹਾਨੂੰ ਮੈਂ ਦੱਸਿਆ ਕਿ ਪੁਰਾਣੀ ਮੈਰਿਟ ਦੇਖਣਾ ਚਾਹੁੰਦੇ ਹੋ 3704 ਦੀ, 41 61 ਦੀ, ਜਾਂ ਉਸ ਤੋਂ ਪਹਿਲਾਂ ਜਿਹੜੀਆਂ ਵੀ 60 60 ਦੀਆਂ ਪੋਸਟਾਂ ਆਈਆਂ ਸੀਗੀਆਂ, ਉਹ ਸਾਰੀਆਂ ਤੁਹਾਨੂੰ ਮੈਰਿਟਾਂ ਵੀਡੀਓ ਰਾਹੀਂ ਮਿਲ ਜਾਣਗੀਆਂ, ਉਹ ਵੀ ਨੀਚੇ ਹੀ ਲਿੰਕ ਦਿੱਤਾ ਹੋਇਆ ਵਾ। ਸੋ ਅੱਜ ਦਾ ਸੀ ਇਹ ਲੈਕਚਰ, ਇਹ ਵੀਡੀਓ ਤੁਹਾਡੇ ਲਈ। ਸੋ ਧੰਨਵਾਦ।